ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਆਪਣਾ ਇਸ ਡਿਜ਼ਾਈਨ ਦਾ ਹੁਣ ਨੈਕਸਟ ਸਟੈਪ ਹੈਗਾ ਵਾ, ਆਪਾਂ ਬਣਾਉਣੀ ਆ ਲੀਵਸ, ਪੱਤੀਆਂ। ਇਹਦੇ ਲਈ ਆਪਾਂ ਗ੍ਰੀਨ ਥ੍ਰੈਡ ਯੂਜ਼ ਕਰ ਰਹੇ ਹਾਂ। ਥ੍ਰੈਡ ਥੋੜਾ ਘੱਟ ਲੰਬਾ ਲੈਣਾ, ਫਲਾਈ ਸਟਿਚ ਦੇ ਨਾਲ ਆਪਾਂ ਪੱਤੀਆਂ ਬਣਾਵਾਂਗੇ। ਧਿਆਨ ਨਾਲ ਦੇਖਣਾ। ਇਸ ਵਾਰ ਟਰਾਈ ਤਾਂ ਹੈਗਾ ਵੀ ਪੂਰਾ ਮਤਲਬ ਤੁਹਾਨੂੰ ਪਤਾ ਲੱਗੇ ਡਿਜ਼ਾਈਨ ਦਾ। ਇਧਰੋਂ ਲੈ ਲਿਆ ਸਟਿਚ, ਇਧਰੋਂ ਵਾਪਸ ਬਿਲਕੁਲ ਇਹਦੇ ਨਾਲ ਜਿੱਥੇ ਆਪਣੀ ਪੱਤੀਆਂ ਆਪਾਂ ਲਾਈਨ ਡਰਾ ਕੀਤੀ ਹੋਈ ਆ, ਉਹਦੇ ਉਸ ਲਾਈਨ ਦੇ ਉੱਪਰ ਉੱਪਰ, ਫਿਰ ਇੱਧਰ ਥ੍ਰੈਡ ਨੂੰ ਇੱਧਰਲੇ ਪਾਸੇ ਕਰ ਲਿਆ, ਫਿਰ ਇੱਥੋਂ ਸਟਿਚ ਲੈਣਾ, ਫਿਰ ਇੱਥੋਂ ਨੀਚੋਂ ਕੱਢ ਦੇਣਾ, ਫਿਰ ਉੱਪਰ ਨਾਲ ਇੱਥੋਂ, ਫਿਰ ਇੱਥੋਂ ਨਾਲ ਇੱਧਰੋਂ। ਜੇ ਥੋੜਾ ਮੁਸ਼ਕਿਲ ਲੱਗੇ ਤਾਂ ਵਿਚਾਲੇ ਇੱਕ ਲਾਈਨ ਮਾਰ ਲੈਣਾ, ਉਹ ਲਾਈਨ ਦੇ ਉੱਪਰ ਉੱਪਰ ਸੂਈ ਕੱਢੀ ਆਣਾ। ਬਹੁਤ ਈਜ਼ੀ ਆ ਐਵੇਂ ਪੱਤੀਆਂ ਬਣਾਉਣੀਆਂ। ਮੈਂ ਮੋਸਟਲੀ ਇਹੀ ਤਰੀਕਾ ਪ੍ਰੈਫਰ ਕਰਦੀ ਹਾਂ ਵੀ ਪੱਤੀਆਂ ਬਣਾਉਣ ਦੇ ਲਈ। ਇਦਾਂ ਇਹ ਪੂਰੀ ਕੰਪਲੀਟ ਪੱਤੀ ਬਣ ਗਈ ਹੈ। Thank you.